ਆਹ ਦੇਖ ਇੱਧਰ ਮਹਾਰਾਣੀ ਸੁੱਤੀ ਪਈ, ਗੱਦੀ ਥੱਲੇ ਡਿੱਗੀ ਪਈ ਹੈ। ਇੱਧਰ ਪਈ ਹੈ ਸੁੱਤੀ। ਇੱਧਰ ਤਾਂ ਬਾਹਲਾ ਜੀ ਲੱਗਦਾ ਸਾਰਿਆਂ ਦਾ ਹੀ। ਚੱਲ ਇਹਨੂੰ ਪਈ ਰਹਿਣ ਦੇ, ਕਿਉਂਕਿ ਨਹਾਤੀ ਹੈਗੀ, ਕੱਲ੍ਹ ਇਹਨੂੰ ਨਵਾਤਾ ਸੀ ਇਹਨੂੰ ਵੀ। ਹਾਂਜੀ, ਆ ਬਾਈ ਬਾਈ ਕੇ ਘਰੋਂ ਆਇਆ, ਸਿੰਦੇ ਬਾਈ ਕੇ ਆਪਣੇ ਤੋਂ ਨਾ। ਤੇ ਆਹ ਨਵੀਂ ਨੇ ਖੋਲਿਆ ਸੀਗਾ ਪਰ ਦੇਖਿਆ ਨਹੀਂ ਇਹਨੇ। ਤੇ ਵਾਹ, ਇੰਨਾ ਕੁਛ ਕੀ ਕਰਨਾ ਸੀਗਾ, ਕਿਉਂਕਿ ਇਹਨਾਂ ਦੇ ਨਾ ਛੱਤ ਪਈ ਹੈਗੀ। ਪ੍ਰਸ਼ਾਦ ਤੇ ਆਹ ਮਟਰ ਪਨੀਰ ਦੀ ਸ਼ਾਇਦ ਸਬਜ਼ੀ ਹੈਗੀ। ਤੇ ਅੱਜ ਉਹਨਾਂ ਨੇ ਮੈਨੂੰ ਬੁਲਾਇਆ ਸੀ ਪਰ ਮੇਰੇ ਤੋਂ ਜਾਇਆ ਨਹੀਂ ਗਿਆ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਤੇ ਅੱਜ ਦੀ ਸ਼ੁਰੂਆਤ ਮੈਂ ਪੌਣੇ ਨੌ ਵਜੇ ਕਰ ਲਈ। ਅੱਜ ਮੈਂ ਕਿਤੇ ਜਾ ਰਹੀ ਹਾਂ, ਕਿੱਥੇ ਜਾ ਰਹੀ ਹਾਂ, ਕੀ ਖੁਸ਼ਖਬਰੀ ਹੈ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਹੁਣ ਆਪਾਂ ਚੱਲਦੇ ਹਾਂ, ਮੈਂ ਜਾਂਦੀ ਹਾਂ ਜਸ਼ਨ ਨਾਲ। ਤੇ ਕੇਰਾ ਮੈਂ ਮੋਟਾ ਮੋਟਾ ਸਾਰਾ ਕੰਮ ਕਰ ਲਿਆ, ਰਲ ਮਿਲ ਕੇ ਅਸੀਂ ਸਾਰਿਆਂ ਨੇ ਮਿੱਟੀ ਚੱਕੀ ਰਾਤ ਦੀ ਜਿਹੜੀ ਇੰਨੀ ਖਿਲਰੀ ਸੀ। ਤੇ ਨਵੀਂ ਝਾੜੂ ਨੂੰ ਕਹਿੰਦੀ ਮੰਮੀ ਮੈਂ ਮਾਰ ਦੂੰਗੀ, ਕਿਉਂਕਿ ਰਾਤ ਅਸੀਂ ਮਿੱਟੀ ਥੋੜ੍ਹੀ ਜਿਹੀ ਚੱਕਦੀ ਸੀ। ਤੇ ਚਲੋ ਜੀ ਫਿਰ ਚੱਲਦੇ ਹਾਂ ਤੇ ਮਿਲਦੇ ਹੈਗੇ ਬਾਅਦ ਵਿੱਚ। ਹਾਂਜੀ, ਸਾਡਾ ਜਿਹੜਾ ਜਾਣ ਦਾ ਪ੍ਰੋਗਰਾਮ ਹੋ ਗਿਆ ਕੈਂਸਲ। ਪਹਿਲਾਂ ਵਾਲੀ ਲੁੱਕ ਵਿੱਚ ਆਉਣਾ ਪਊਗਾ, ਆਪਦੇ ਫਟੇ ਪੁਰਾਣੇ ਕੱਪੜੇ ਪਾ ਕੇ ਕਰੋ ਝਾੜੂ ਪੋਚਾ। ਤੇ ਜਿਹੜਾ ਆਪਣਾ ਕੰਮ ਸੀ ਹੁਣ ਦੋ ਦਿਨ ਉਹਨੂੰ ਹੋਰ ਲੱਗ ਜਾਣਗੇ। ਚਲੋ ਕੋਈ ਗੱਲ ਨਹੀਂ। ਹੁਣ ਮੈਂ ਜਸ਼ਨ ਨੂੰ ਤਿਆਰ ਕਰਕੇ ਭੇਜਦੀ ਹੈਗੀ। ਅਜੇ ਮੈਂ ਨੇਲ ਪੇਂਟ ਵੀ ਲਾਈ ਹੋਈ, ਨਹਾਤੀ ਧੋਤੀ ਰਹਿ ਗਈ ਕੁੜੀ। ਤੇ ਸਾਡੀ ਗ੍ਰੇਸੀ ਦੇਖੋ ਪਈ ਹੈ ਮੌਜਾਂ ਨਾਲ। ਆ ਮੇਰਾ ਸੁੰਦਰ ਪੁੱਤ ਮੇਰਾ, ਇੱਧਰ ਬੁੱਗੀ ਕਰ ਦੇ, ਫਿਰ ਮੈਂ ਤੈਨੂੰ ਦੇਖ ਲਿਆ ਕਰੂੰਗੀ। ਤਿਆਰ ਹੋਈ ਜਾਂਦਾ। ਤੇ ਨਵੀਂ ਨੇ ਹੈਲੋ ਨਵੀਂ ਤਾਂ ਆਪਦੇ ਇਸ ਕਮਰੇ ਚੋਂ ਨਿਕਲਦੀ ਨਹੀਂ। ਆ ਦੇਖ ਸ਼ਿਪ ਦੇਖੀ ਜਾਂਦੀ ਆ, ਅੱਜ ਤਾਂ ਖਾਣਾ ਬਣਾਉਂਦੇ ਆ ਨਾ। ਤੇ ਨਾਲ ਆ ਫਿਰ ਤੂੰ ਚੰਗੇ, ਮੈਂ ਘਰੇ ਹੀ ਹੈਗੀ। ਨਹੀਂ ਜਾਣਾ, ਡੈਡੀ ਕਹਿੰਦੇ ਦੋ ਦਿਨਾਂ ਨੂੰ ਚੱਲਾਂਗੇ। ਮੈਂ ਕਿਹਾ ਠੀਕ ਹੈ। ਹਾਂਜੀ, ਰੋਜ਼ ਹਨੇਰੀ ਆ ਜਾਂਦੀ ਹੈਗੀ ਸ਼ਾਮ ਨੂੰ, ਹਵਾ ਠੰਡੀ ਹੈਗੀ, ਮੀਂਹ ਕਿਤੇ ਹੋਰ ਪੈ ਜਾਂਦਾ ਸ਼ਾਇਦ, ਤੇ ਹਨੇਰੀ ਇੱਥੇ ਆ ਜਾਂਦੀ ਹੈ। ਰੋਜ਼ ਮੈਂ ਸਫਾਈ ਕਰ ਕਰਕੇ ਮੈਂ ਤਾਂ ਥੱਕ ਗਈ। ਰੋਜ਼ ਮੈਂ ਸਫਾਈ ਕਰਦੀ ਹੈਗੀ ਤੇ ਰੋਜ਼ ਹੀ ਇੰਨਾ ਮਿੱਟ ਖਾਨਾ ਆ ਜਾਂਦਾ ਗਾ, ਸਾਰਾ ਕੁਛ ਡੱਟ ਗਿਆ ਜਮਾਂ। ਅੱਜ ਵੀ ਵਿਹੜਾ ਧੋਤਾ ਸੀਗਾ, ਕੱਲ੍ਹ ਵੀ ਧੋਤਾ, ਪਰਸੋਂ ਵੀ ਧੋਤਾ। ਹੁਣ ਮੈਂ ਧੋਂਦੀ ਨੀ ਗੀ, ਐਂ ਹੀ ਚੱਲਣ ਦੇ। ਸਾਰਾ ਦਿਨ ਵਧੀਆ ਲੰਘਦਾ ਤੇ ਆ ਇਸ ਵੇਲੇ ਬਸ ਹਨੇਰੀ ਰਾਤ ਨੂੰ ਤੇ ਇਸ ਵੇਲੇ ਲਾਈਟ ਵੀ ਵਗ ਗਈ। ਨਵੀਂ ਨੇ ਤੌਲੀਏ ਦੀ ਮਾਰਤੀ ਤੈਅ। ਤੇ ਹਾਂਜੀ, ਹਵਾ ਠੰਡੀ ਠੰਡੀ ਚੱਲੀ ਜਾਂਦੀ ਹੈ। ਇੱਥੇ ਤਾਂ ਰੱਬ ਮੀਂਹ ਪਾ ਦੇ। ਤੇ ਮੈਂ ਵੀ ਬਾਹਰ ਆ ਗਈ ਸੀਗੀ, ਆ ਥੋੜ੍ਹੀ ਜਿਹੀ ਬਾਰੀ ਰਸੋਈ ਦੀ ਖੋਲੀ ਕਿਉਂਕਿ ਮੈਂ ਲਾਈਟ ਜਗਾਈ ਨਹੀਂ, ਕਿਉਂਕਿ ਇਨਵਰਟਰ ਦੀ ਹੈਗੀ ਲਾਈਟ, ਦੂਜੀ ਲਾਈਟ ਹੈ ਨਹੀਂ ਗੀ। ਤੇ ਇੰਨੀ ਵਧੀਆ ਹਵਾ ਚੱਲਦੀ ਹੈ, ਬਹੁਤ ਸੋਹਣੀ। ਤੇ ਗੱਲ ਕਰ ਮਿੱਟੀ ਹੈਗੀ ਜਿਹੜੀ, ਮਿੱਟੀ ਦਾ ਕਰਕੇ ਫਿਰ ਮੈਨੂੰ ਐਂ ਜੇ ਫਿਰ ਮੈਨੂੰ ਨਹਾਉਣਾ ਫੇਰ ਪਊਗਾ। ਮਿੱਟੀ ਬਹੁਤ ਉੱਡ ਰਹੀ ਹੈ ਜਿਹੜੀ ਥੱਲੇ ਆ ਗਈ ਪਹਿਲਾਂ, ਵੈਸੇ ਤਾਂ ਊਂ ਤਾਂ ਹੈ ਨਹੀਂ ਤੇ ਥੱਲੇ ਆ ਜਿਹੜੀ ਮਿੱਟੀ, ਉਹ ਫਿਰ ਬਰੋਲੇ ਜਿਹੇ ਬਣ ਬਣ ਉੱਪਰ ਪੈਂਦੀ ਹੈਗੀ। ਤੇ ਹਜੇ ਮੈਂ ਰੋਟੀ ਬਣਾਉਣੀ ਹੈਗੀ, ਤੇ ਪਹਿਲਾਂ ਮੈਂ ਬਣਾ ਲਾਂ ਰੋਟੀ। ਹਾਂਜੀ, ਮੈਂ ਨਵੀਂ ਨੂੰ ਕਿਹਾ ਲਾਈਟ ਜਗਾ ਦੇ ਬਾਹਰਲੀ, ਤੇ ਭੂਰ ਜਿਹੀ ਆਈ ਜਾਂਦੀ ਹੈਗੀ। ਇੱਥੇ ਹਵਾ ਸੀਗੀ, ਮੈਂ ਕਿਹਾ ਠੰਡੀ ਠੰਡੀ ਲੱਗਦੀ ਤੇ ਮੈਂ ਵੀ ਬਹਿ ਗਈ। ਮੈਂ ਕਿਹਾ ਬਾਹਰਲੀ ਹਵਾ ਵੀ ਲੈ ਲਈਏ, ਸਾਰਾ ਦਿਨ ਅੰਦਰ ਹੀ ਰਹਿੰਦੇ ਹੈਗੇ। ਬਹੁਤ ਸੋਹਣਾ ਮੌਸਮ ਹੈ, ਬਸ ਇਕੱਲਾ ਮਿੱਟੀ ਦਾ ਹੀ ਉਹ ਹੈਗਾ, ਬੁਰਾ ਹਾਲ ਹੋਇਆ ਪਿਆ ਮਿੱਟੀ ਨਾਲ। ਦਿਖਾਵਾਂ ਥੱਲੇ ਦੇਖੋ, ਮਿੱਟੀ ਤਾਂ ਐਂ ਆ ਗਈ, ਇੱਧਰ ਹੈ ਨਹੀਂ ਗੀ ਇੰਨੀ, ਤੇ ਇੱਧਰ ਸਾਰੀ ਇਕੱਠੀ ਹੋਈ ਪਈ ਹੈਗੀ ਗੱਡੀ ਦੇ ਥੱਲੇ, ਜਿਵੇਂ ਕਿ ਕਹਿੰਦੇ ਨਾ ਬੁੱਕ ਭਰ ਭਰ ਕੇ ਐਂ ਸਿੱਟੇ ਹੁੰਦੀ ਹੈਗੀ, ਐਂ ਆਈ ਪਈ ਹੈ ਸਾਰੇ। ਉੱਧਰ ਵੀ ਹੈ ਥੋੜ੍ਹੀ ਥੋੜ੍ਹੀ। ਤੇ ਇੱਥੇ ਮੈਂ ਬੈਠ ਗਈ ਸੀ ਕਿਉਂਕਿ ਤਾਂ ਤੋਂ ਤਾਂ ਨਹੀਂ ਆਉਂਦੀ ਗੀ ਮਿੱਟੀ ਇੰਨੀ, ਪਤਾ ਹੀ ਨਹੀਂ ਕਿਹੜੇ ਪਾਸੋਂ ਆਉਂਦੀ ਹੈਗੀ। ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈਗੀ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਟਾਈਮ ਨੌ ਵੱਜ ਗਏ, ਜਮਾਂ ਸਹੀ ਨੌ ਵੱਜ ਗਏ। ਦਿਖਾਉਂਦੀ ਹਾਂ ਤੁਹਾਨੂੰ ਟਾਈਮ, ਦੇਖੋ ਨੌ ਵੱਜ ਗਏ, ਪੰਜ ਮਿੰਟ ਹੋਣ ਵਾਲੇ ਸ਼ਾਇਦ, ਹਾਂ ਪੰਜ ਮਿੰਟ ਹੋਣ ਵਾਲੇ ਹੈਗੇ। ਤੇ ਕਿਉਂਕਿ ਪੰਜ ਮਿੰਟ ਇਹਨੂੰ ਅੱਗੇ ਵੀ ਰੱਖਿਆ ਹੈਗਾ ਆਪਾਂ, ਤੇ ਸਹੀ ਨੌ ਵੱਜ ਗਏ। ਨਵੀਂ ਕਰੀ ਜਾਂਦੀ ਹੈਗੀ ਸਾਫ ਸਫਾਈ, ਤੇ ਚਾਦਰਾਂ ਮੈਂ ਸਾਰੀਆਂ ਬੈੱਡ ਦੀਆਂ ਠੀਕ ਕਰਤੀਆਂ, ਦਿਖਾਉਣੀ ਆ। ਹੈਲੋ ਨਵੀ। ਨਵੀ ਨੇ ਨਾ ਗੁੱਤ ਆਪੇ ਕਰਨੀ ਸਿੱਖ ਗਈ, ਦੇਖੋ। ਚਲੋ ਜੇ ਇਹ ਜੀ ਵੀ ਕਰ ਲੈਂਦੀ ਇਹ ਗੁੱਤ, ਦੇਖੋ ਇਹ ਤੋਂ ਬਾਲ ਲੋਟ ਨਹੀਂ ਆਉਂਦੇ, ਪਰ ਇਹ ਕਰ ਲੈਂਦੀ। ਇਹਨੇ ਹਜੇ ਨਹਾਉਣਾ, ਮੈਂ ਵੀ ਨਹਾਉਣਾ ਗਾ। ਤੇ ਚਾਦਰਾਂ ਸਾਰੀਆਂ ਠੀਕ ਕਰਕੇ ਆਪਣੇ ਸਮਾਨ ਜਿਹੜਾ ਸੀਗਾ ਥਾਂ ਟਿਕਾਣੇ ਰੱਖਤਾ ਕੇਰਾਂ। ਤੇ ਜਸ਼ਨ ਦੁੱਧ ਵੀ ਲੈ ਆਇਆ, ਰੋਟੀ ਹਜੇ ਬਣਾਉਣੀ ਹੈਗੀ, ਭਾਂਡੇ ਮੇਰੇ ਚਾਹ ਵਾਲੇ ਪਏ ਹੈਗੇ। ਤੇ ਬਾਕੀ ਸਾਰਾ ਚੱਕ ਧਰ ਮੈਂ ਸਾਰੀ ਕਰਤੀ। ਇੱਧਰਲੇ ਬੈੱਡ ਦੀ ਵੀ ਚਾਦਰ ਠੀਕ ਹੋ ਗਈ, ਕੱਪੜਾ ਮਾਰ ਗਈ ਨਵੀਂ, ਪੋਚਾ ਰਹਿ ਗਿਆ ਬਸ ਸਾਡਾ ਲਾਉਣ ਵਾਲਾ। ਇੱਧਰੋਂ ਵੀ ਆਹ ਨਵੀਂ ਟੀ ਵੀ ਚਲਾ ਕੇ ਗਈ ਹੈ ਬਸ, ਫਿਰ ਉਹ ਇਹਦੇ ਲਾਲਚ ਨਾਲ ਕੰਮ ਵੀ ਕਰੀ ਜਾਂਦੀ ਹੈ। ਤੇ ਕੂਲਰ ਸਾਡਾ ਹੁਣ ਇੱਥੇ ਹੀ ਪਿਆ ਰਹਿੰਦਾ ਗਾ। ਤੇ ਇੱਧਰੋਂ ਵੀ ਕਰ ਗਈ ਮੈਂ ਠੀਕ, ਕਿਉਂਕਿ ਹਨੇਰੀ ਨਾਲ ਨਾ ਭਰ ਗਈ ਸੀਗੀ ਚਾਦਰ, ਥੋੜ੍ਹਾ ਥੋੜ੍ਹਾ ਮਤਲਬ ਮਿੱਟੀ ਆ ਜਾਂਦੀ ਹੈ ਥੋੜ੍ਹੇ ਥੋੜ੍ਹੇ ਨਾਲ। ਫਿਰ ਮੈਂ ਇੱਧਰੋਂ ਸਾਰਾ ਝਾੜ ਕੇ ਚਾਦਰ ਫੇਰ ਵਿਛਾਈ ਹੈਗੀ।
ਤੇ ਹੁਣ ਚੱਲਦੇ ਹਾਂ ਆਪਾਂ ਡਰਾਇੰਗ ਰੂਮ 'ਚ। ਡਰਾਇੰਗ ਰੂਮ ਦੀ ਤਾਂ ਸਾਫ਼ ਸਫਾਈ ਵੀ ਕਰਤੀ ਮੈਂ, ਤੇ ਨਾਲੇ ਲਾਤਾ ਇੱਥੇ ਪੋਚਾ, ਨਾਲੇ ਮਾਰਤਾ ਕੱਪੜਾ, ਕਿਉਂਕਿ ਜਸ਼ਨ ਕੋਲੇ ਕੋਈ ਨਾ ਕੋਈ ਆ ਜਾਂਦਾ ਗਾ। ਫਿਰ ਪਹਿਲਾਂ ਮੈਂ ਇੱਧਰ ਬੈਠਣ ਨੂੰ ਕਰ ਦਿੰਦੀ ਹੈਗੀ ਵੀ ਚਲੋ ਬਹਿ ਜੂਗਾ ਜਵਾਕ, ਤੇ ਵੀ ਕੋਈ ਆ ਜੇ ਫਿਰ ਆਪਾਂ ਨੂੰ ਉਹ ਨਹੀਂ ਗਾ, ਟੈਨਸ਼ਨ ਨਹੀਂ ਕਿਸੇ ਗੱਲ ਦੀ। ਏ ਸੀ ਚੱਲਦਾ ਛੱਡ ਗਿਆ। ਚੱਲ ਇਹਨੂੰ ਮੈਂ ਕਰਦੀ ਹਾਂ ਬੰਦ। ਹਾਂਜੀ, ਪਹਿਲਾਂ ਹੁਣ ਮੈਂ ਬਣਾਉਂਗੀ ਰੋਟੀ, ਫੇਰ ਕਰੂੰਗੀ ਸਾਫ਼ ਸਫਾਈ। ਤੇ ਜਸ਼ਨ ਗਿਆ ਗਾ ਮਾੜਾ ਜਿਹਾ ਪਿੰਡ 'ਚ, ਕੋਈ ਕੰਮ ਸੀ ਉਹਨੂੰ, ਤੇ ਨਾਲੇ ਆ ਕੇ ਰੋਟੀ ਖਾ ਲੂਗਾ। ਕੇਰਾਂ ਉਹ ਸੇਵੀਆਂ ਖਾ ਲਈਆਂ ਖਾ ਲਈਆਂ ਉਹਨੇ, ਤੇ ਕਹਿੰਦਾ ਮੰਮੀ ਮੈਂ ਆ ਕੇ ਰੋਟੀ ਖਾ ਲੂੰਗਾ। ਤੇ ਹੁਣ ਮੈਂ ਪਹਿਲਾਂ ਭਾਂਡੇ ਚੱਕ ਕੇ ਫਿਰ ਰੋਟੀ ਬਣਾ ਕੇ ਫਿਰ। ਹਾਂਜੀ, ਅੱਜ ਗ੍ਰੇਸੀ ਵੀ ਨਹਾ ਲਈ ਤੇ ਇੰਨੀ ਵਧੀਆ ਸਾਫ਼ ਸਫਾਈ ਹੋਈ ਹੈ, ਘਰ ਨਾ ਇੱਕਦਮ ਐਂ ਚਮਕੀ ਜਾਂਦਾ ਗਾ ਤੇ ਦਿਲ ਖੁਸ਼ ਹੋ ਗਿਆ ਸਾਫ਼ ਸਫਾਈ ਦੇ ਕਰਕੇ। ਤੇ ਇੱਧਰ ਨਵੀਂ ਨਾਲੇ ਸਕੂਲ ਦਾ ਆਪਦਾ ਕੰਮ ਕਰ ਲੂਗੀ, ਇਹਦੀ ਮੈਂ ਗੁੱਤ ਕਰਕੇ ਹਟੀ ਹੈਗੀ। ਤੇ ਮੈਂ ਕਿਹਾ ਚੱਲ ਤੂੰ ਇੱਥੇ ਬਹਿ ਜਾ, ਇਹ ਇੱਧਰ ਹੀ ਰਹਿੰਦੇ ਟੀ ਵੀ ਦੇਖਣ ਦੀ ਮਾਰੀ ਬਸ। ਤੇ ਬਾਕੀ ਆਪਣਾ ਬਾਹਰੋਂ ਵੀ ਦਿਖਾ ਦਿੰਦੀ ਹੈਗੀ, ਬਾਹਰੋਂ ਵੀ ਆਪਾਂ ਨੇ ਸਾਰੀ ਸਾਫ਼ ਸਫਾਈ ਚੰਗੀ ਤਰ੍ਹਾਂ ਕਰਤੀ। ਕੱਪੜੇ ਰਹਿ ਗਏ ਮੇਰੇ ਧੋਣ ਵਾਲੇ, ਸ਼ਾਮ ਨੂੰ ਧੋ ਲੂੰਗੀ। ਤੇ ਹਾਂਜੀ, ਅੱਜ ਫੇਰ ਮੈਂ ਉਹੀ ਕੱਪੜੇ ਪਾ ਕੇ ਤਿਆਰ ਹੋ ਗਈ, ਤੇ ਕਿਉਂਕਿ ਅੱਜ ਅਸੀਂ ਜਾਣਾ ਗਾ ਜਿਹੜੇ ਕੰਮ ਉੱਤੇ ਮੈਂ ਤੁਹਾਨੂੰ ਕਿਹਾ ਸੀਗਾ ਵੀ ਜਾ ਰਹੇ ਹੈਗੇ, ਜਦੋਂ ਕੰਮ ਆਪਣਾ ਬਣ ਗਿਆ ਤੇ ਉਦੋਂ ਮੈਂ ਤੁਹਾਨੂੰ ਦੱਸੂੰਗੀ। ਤੇ ਜਸ਼ਨ ਆਉਣ ਵਾਲਾ ਗਾ, ਤੇ ਹੁਣ ਅਸੀਂ ਚੱਲਦੇ ਹੈਗੇ। ਲੋ ਆ ਗਿਆ ਫੋਨ ਉਹਦਾ। ਚੱਲ
ਛੇਤੀ ਕਰ।
ਛੇਤੀ ਛੇਤੀ ਬਹਿਨੀ ਆ, ਇਹ ਮੈਨੂੰ ਬਹਿ ਤੇ ਆਉਂਦੇ।
ਬਹਿ ਜਾ ਛੇਤੀ। ਉਹ ਤਾਂ ਦਫ਼ਤਰ ਚ ਆ ਗਏ ਉੱਥੇ।
ਚੱਲ ਫਿਰ ਤੂੰ ਹੀ ਲੇਟ ਹੈ।
ਹੋਰ।
ਸੋਹਣੀ ਲੱਗਦੀ ਹੈ ਮੈਂ ਤਾਂ ਆਪ ਕਹੀ ਜਾਂਦੀ ਸੋਹਣੀ ਲੱਗਦੀ। ਅੱਜ ਤਾਂ ਮੈਂ ਬਹੁਤ ਖੁਸ਼ ਹਾਂ। ਹੁਣ ਮੈਂ ਐਨਕਾਂ ਲਾ ਕੇ ਥਾਰ ਚਲਾਇਆ ਕਰੂੰਗੀ। ਪਹਿਲਾਂ ਤਾਂ ਮੈਂ ਸਕੂਟਰੀ ਚਲਾਉਂਦੀ ਸੀ। ਐ ਲੱਗਦਾ ਜਿਵੇਂ ਅੱਖਾਂ ਦਾ ਆਪਰੇਸ਼ਨ ਕਰਾ ਕੇ ਲਿਆਂਦਾ
ਫੋਨ ਹੀ ਸੜਿਆ ਤੇਰਾ।
ਹੈ।
ਫੋਨ ਹੀ ਸੜਿਆ ਤੇਰਾ।
ਹਾਂ, ਫੋਨ ਨਹੀਂ ਵਧੀਆ ਹੈ। ਫੋਨ ਤਾਂ ਹੁਣ ਜਿਹੜਾ ਤੂੰ ਦਿੱਤਾ ਗਾ ਉਹ ਵਧੀਆ, ਪਰ ਮੈਂ ਚੱਲ ਮੈਨੂੰ ਉਹ ਤੇ ਉਹ ਹਿਸਾਬ ਜਿਹਾ ਨਹੀਂ।
ਸੀਗੀ ਮੈਂ ਘਰੇ ਤੇ ਹਜੇ ਵੀ ਮੈਂ ਤੁਹਾਨੂੰ ਦੱਸਦੀ ਨਹੀਂ ਗੀ, ਬਾਅਦ ਵਿੱਚ ਦੱਸੂਗੀ। ਹਾਂਜੀ, ਇੱਧਰ ਆਪਾਂ ਨੇ ਧਰ ਲਈ ਚਾਹ। ਆਹ ਨਾ ਮੈਂ ਮਲਾਈ ਲਾਈ ਸੀ ਇਹਦੇ ਨਾਲ, ਤਾਂ ਕਰਕੇ ਮੇਰੇ ਵਿੱਚ ਹੀ ਰੱਖਦੇ ਮੈਂ, ਨਾਲੇ ਜਿਹੜੇ ਦੁੱਧ ਲੱਗੇ ਨਾਲ ਤੇ ਚਾਹ 'ਚ ਪੈ ਜੂਗਾ। ਹਾਂਜੀ, ਤੇ ਆਹ ਆਪਾਂ ਥੋੜ੍ਹਾ ਜਿਹਾ ਸਮਾਨ ਮੈਂ ਲੈ ਕੇ ਆਈ ਹਾਂ। ਆਹ ਨਵੀਂ ਦਾ ਤੇ ਆਹ ਘਰ ਵਾਸਤੇ ਆ, ਕੋਲਡ ਕੌਫੀ ਬਣਾਉਣ ਵਾਸਤੇ। ਆਹ ਇੱਕ ਹੈਗਾ ਗਾ ਨਮਕੀਨ ਤੇ ਆਹ ਹੈਗੀ ਹੈਗੀ ਮੱਕੀ ਤੇ ਆਹ ਹੈਗੇ ਕਰੇਲੇ, ਸਬਜ਼ੀ ਲੈ ਕੇ ਆਈ ਹਾਂ। ਜੀ ਹੁਣ ਮੈਂ ਧੋਊਂਗੀ ਕੱਪੜੇ ਤੇ ਜਿੰਨੀ ਕੁ ਵੀ ਵੀਡੀਓ ਬਣੀ ਆ ਉਹ ਮੈਂ ਹੁਣੇ ਅਪਲੋਡ ਕਰ ਦੂੰਗੀ। ਤੇ ਹੁਣੇ ਮੈਂ ਵੀਡੀਓ ਐਡਿਟ ਕਰਨ ਬੈਠੀ ਸੀਗੀ ਤੇ ਕੱਪੜਿਆਂ ਦੀ ਬਹੁਤ ਟੋਕਰੀ ਭਰੀ ਪਈ ਹੈਗੀ। ਅੱਜ ਅਸੀਂ ਬਣਾਵਾਂਗੇ ਕਰੇਲੇ। ਅੱਜ ਮੈਂ ਇੱਧਰ ਲਿਆਈ ਕੱਪੜੇ, ਇੱਥੇ ਧੋ ਦੂੰਗੀ ਬਾਥਰੂਮ 'ਚ ਬਹਿ ਕੇ ਤੇ ਸੁਕਾ ਮੈਂ ਉੱਧਰ ਲਿਆਉਂਗੀ ਉਹਨਾਂ ਨੂੰ। ਨਵੀਂ ਉੱਧਰ ਕੰਮ ਕਰੀ ਜਾਂਦੀ ਸਕੂਲ ਦਾ ਬੈਠੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਜਿਵੇਂ ਹੁਣ ਹਰ ਇੱਕ ਵੀਡੀਓ ਤੇ ਮੇਰੇ ਇੱਕ ਸਬਸਕ੍ਰਾਈਬਰ ਇੱਕ ਜਾਂ ਦੋ ਵੱਧ ਜਾਂਦੇ ਹੈਗੇ, ਇਸੇ ਤਰ੍ਹਾਂ ਹੀ ਤੁਸੀਂ ਆਪਦਾ ਵਧੀਆ ਪਿਆਰ ਬਣਾਈ ਰੱਖੋ। ਤੇ ਹੁਣ ਮੈਂ ਵੀਡੀਓ ਦੀ ਕਰਦੀ ਹਾਂ ਸਮਾਪਤੀ ਤੇ ਮਿਲਦੇ ਹਾਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਿੱਛੇ ਉਹ ਬੂਟਾ ਦੇਖਦੇ ਸੀਗੇ।